ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਸਿੱਖੀਏ। ਅੱਜ ਦੇ ਇਸ ਪ੍ਰੋਗਰਾਮ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ, ਬਹੁਤ ਹੀ ਧਿਆਨ ਦੇ ਕੇ ਆਪ ਵੀ ਸੁਣਿਓ ਅਤੇ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸੰਗਤ ਜੀ, ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਪਾਠ ਕਰਦੇ ਹਾਂ, ਜਿਹੜੀਆਂ ਸਿੱਖ ਸੰਗਤਾਂ ਰੋਜ਼ਾਨਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਬਾਣੀ ਦਾ ਸਹਿਜ ਪਾਠ ਕਰਦੀਆਂ ਨੇ ਨਾ ਜੀ, ਉਹਨਾਂ ਸਿੱਖ ਸੰਗਤਾਂ ਨੇ ਕਦੀ ਗਾਹੇ ਬਗਾਹੇ ਇਸ ਗੱਲ ਵੱਲ ਧਿਆਨ ਦਿੱਤਾ ਹੋਵੇਗਾ ਵੀ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਆ ਨਾ, ਤੇ ਬਹੁਤ ਜਗ੍ਹਾ ਤੇ ਸਾਨੂੰ ਆ ਜਿਹੜੇ ਤੁਸੀਂ ਵਾਈਟ ਬੋਰਡ ਦੇ ਉੱਤੇ ਲਿਖੇ ਹੋਏ ਗੁਰਬਾਣੀ ਦੇ ਵਿੱਚੋਂ ਸ਼ਬਦ ਦੇਖ ਰਹੇ ਹੋ, ਐਸੇ ਸ਼ਬਦ ਸਾਨੂੰ ਮਹਾਰਾਜ ਦੀ ਬਾਣੀ ਵਿੱਚੋਂ ਪੜ੍ਹਨ ਨੂੰ ਮਿਲਦੇ ਆ ਜੀ। ਤੇ ਕਈ ਵਾਰ ਅਸੀਂ ਕਨਫਿਊਜ਼ ਹੋ ਜਾਂਦੇ ਆ ਵੀ ਹੁਣ ਇਹਨਾਂ ਸ਼ਬਦਾਂ ਦਾ ਜਿਹੜਾ ਉਚਾਰਨ ਆ ਉਹ ਸਾਨੂੰ ਕਿਸ ਢੰਗ ਤਰੀਕੇ ਨਾਲ ਕਰਨਾ ਚਾਹੀਦਾ ਹੈ। ਤੇ ਅੱਜ ਮੈਂ ਤੁਹਾਡੇ ਨਾਲ ਇਹੀ ਵੈਰੀ ਵੈਰੀ ਇੰਪੋਰਟੈਂਟ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਨ ਜਾ ਰਿਹਾ, ਤੇ ਇਹਨੂੰ ਧਿਆਨ ਦੇ ਕੇ ਸੁਣਿਓ ਜੀ ਤੇ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੰਬਰ ਅੰਕ ਅੰਕ ਨੰਬਰ ਛਿਆਨਵੇਂ ਦੇ ਉੱਤੇ ਇਸ ਤਰ੍ਹਾਂ ਸ਼ਬਦ ਲਿਖਿਆ ਹੋਇਆ ਅਸੀਂ ਪੜ੍ਹਦੇ ਹਾਂ, ਸੱਤ ਚੌਪਦੇ ਮਹਿਲੇ ਚੌਥੇ ਕੇ। ਹੁਣ ਗੁਰਬਾਣੀ ਵਿੱਚ ਚੌਪਦੇ, ਪੰਚਪਦੇ ਤੇ ਪਦੇ ਇਸ ਤਰ੍ਹਾਂ ਦੇ ਬਹੁਤ ਸਾਰੇ ਸ਼ਬਦ ਸਾਨੂੰ ਪੜ੍ਹਨ ਨੂੰ ਮਿਲਦੇ ਆ। ਤੇ ਇਸ ਗੱਲ ਨੂੰ ਖਿਆਲ ਵਿੱਚ ਰੱਖੋ ਵੀ ਜਦੋਂ ਚੌਪਦੇ ਜਾਂ ਪੰਚਪਦੇ ਇਹ ਜਿਹੜੇ ਸ਼ਬਦ ਆ ਹਨਾ ਜੀ, ਜਾਂ ਤੇ ਪਦੇ, ਇਹਨਾਂ ਸ਼ਬਦਾਂ ਦੇ ਨਾਲ ਲਿਖੇ ਹੋਏ ਜਿਹੜੇ ਗਿਣਤੀਵਾਚਕ ਅੰਕ ਨੇ ਨਾ ਜੀ, ਇਹਨਾਂ ਅੰਕਾਂ ਦਾ ਜਿਹੜਾ ਅਸੀਂ ਉਚਾਰਨ ਆ ਉਹ ਅਸੀਂ ਇਹਦੇ ਮੂਲ ਰੂਪ ਗਿਣਤੀਵਾਚਕ ਹੀ ਇਹਦੇ ਅੰਕਾਂ ਦਾ ਉਚਾਰਨ ਕਰਨਾ ਹੈ। ਜਿਵੇਂ ਇੱਥੇ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਲਿਖਿਆ ਨਾ, ਸੱਤ ਚੌਪਦੇ ਮਹਿਲੇ ਚੌਥੇ ਕੇ, ਯਾਨੀ ਕਿ ਚੌਪਦੇ ਦੇ ਨਾਲ ਜਿਹੜਾ ਗਿਣਤੀਵਾਚਕ ਅੰਕ ਸੱਤ ਆ ਹਨਾ, ਉਹਨੂੰ ਅਸੀਂ ਪੰਜਾਬੀ ਦਾ ਜਿਹੜਾ ਸ਼ਬਦ ਆ ਸੱਤ ਗਿਣਤੀਵਾਚਕ, ਜਿੱਦਾਂ ਅਸੀਂ ਪੜ੍ਹਦੇ ਹਾਂ ਇੱਕ, ਦੋ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਹਨਾ, ਜਿਹੜੇ ਅਸੀਂ ਪੰਜਾਬੀ ਵਿੱਚ ਗਿਣਤੀ ਦੇ ਜਿਹੜੇ ਅੰਕ ਨੇ ਉਹ ਉਚਾਰਨ ਕਰਦੇ ਆ, ਉਸੇ ਢੰਗ ਤਰੀਕੇ ਦੇ ਨਾਲ ਜਿਹੜੇ ਆ ਉਹ ਅਸੀਂ ਇਹਨਾਂ ਗਿਣਤੀਵਾਚਕ ਅੰਕਾਂ ਦਾ ਉਚਾਰਨ ਕਰਾਂਗੇ। ਜਿੱਦਾਂ ਹੁਣ ਇੱਥੇ ਆਸਾ ਸ੍ਰੀ ਕਬੀਰ ਜੀਓ ਕੇ ਤੇ ਪਦੇ, ਹੁਣ ਇਹ ਅੱਗੇ ਅੰਕ ਲਿਖਿਆ ਹੋਇਆ, ਇਹਨੂੰ ਅੱਠ ਪੜ੍ਹਨਾ ਵਾ ਜੀ।
ਤੇ ਪਦੇ ਅੱਠ, ਦੋ ਤੁਕੇ ਸੱਤ, ਇੱਕ ਤੁਕਾ ਇੱਕ। ਇਸੇ ਤਰ੍ਹਾਂ ਅੱਗੇ ਆਏਗਾ ਜੀ ਆਸਾ ਸ੍ਰੀ ਕਬੀਰ ਜੀਓ ਕੇ ਪੰਜ ਪਦੇ। ਅੱਗੇ ਆ ਗਿਣਤੀਵਾਚਕ ਅੰਕ ਲਿਖਿਆ ਹੋਇਆ ਹੈ, ਇਹਦਾ ਪਾਠ ਅਸੀਂ ਉਚਾਰਨ ਕਰਾਂਗੇ ਨੌ, ਜਾਂ ਕਈ ਸੱਜਣ ਕਈ ਇਹਨੂੰ ਨੌਵਾਂ ਪੜ੍ਹ ਜਾਂਦੇ, ਪਰ ਨੌਵਾਂ ਨਹੀਂ ਪੜ੍ਹਨਾ, ਇਹਨੂੰ ਉਚਾਰਨ ਕਰਾਂਗੇ ਪੰਜ ਪਦੇ ਨੌ, ਦੋ ਤੁਕੇ ਪੰਜ। ਇਹਨੂੰ ਪੰਜਵਾਂ ਨਹੀਂ ਪੜ੍ਹਨਾ, ਇਹਨੂੰ ਪੜ੍ਹਾਂਗੇ ਪੰਜ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਕ ਨੰਬਰ ਚਾਰ ਸੌ ਇਕਿਆਸੀ ਦੇ ਉੱਤੇ ਇਹ ਸੁਭਾਇਮਾਨ ਹੈ ਜੀ ਸ਼ਬਦ। ਫਿਰ ਇੱਕ ਵਾਰੀ ਤੁਸੀਂ ਪੜ੍ਹ ਸਕਦੇ ਹੋ, ਆਸਾ ਸ੍ਰੀ ਕਬੀਰ ਜੀਓ ਕੇ ਪੰਜ ਪਦੇ ਨੌ, ਦੋ ਤੁਕੇ ਪੰਜ। ਇਸੇ ਤਰ੍ਹਾਂ ਮਹਿਲੇ ਪਹਿਲੇ ਸਤਾਰੈ ਅਸ਼ਟਪਦੀਆਂ। ਠੀਕ ਹੈ ਜੀ। ਫਿਰ ਕਈ ਵਾਰ ਇਹ ਸ਼ਬਦ ਵੀ ਸਾਨੂੰ ਪੜ੍ਹਨ ਨੂੰ ਮਿਲਦੇ ਆ। ਹੁਣ ਕਈ ਇਹਨੂੰ ਛੱਕਾ ਪਹਿਲਾ ਪੜ੍ਹਦੇ ਆ, ਇਹਨੂੰ ਛੱਕਾ ਪਹਿਲਾ ਨਹੀਂ ਪੜ੍ਹਨਾ, ਤੇ ਇਹ ਜਿਹੜਾ ਵਾ ਇਹਨੂੰ ਵੀ ਗਿਣਤੀਵਾਚਕ ਅੰਕਾਂ ਅਨੁਸਾਰ ਹੀ ਅਸੀਂ ਪ੍ਰੋਨਾਂਸ ਕਰਨਾ ਹੈ। ਛੱਕਾ ਇੱਕ, ਛੱਕਾ ਦੋ। ਇਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਕ ਨੰਬਰ ਪੰਜ ਸੌ ਅਠਾਈ ਦੇ ਉੱਤੇ ਤੇ ਪੰਜ ਸੌ ਤੀਹ ਨੰਬਰ ਅੰਕ ਦੇ ਉੱਤੇ ਸੁਭਾਇਮਾਨ ਆ ਇਹ ਸ਼ਬਦ। ਇਹ ਤੁਸੀਂ ਸਾਰੇ ਪੜ੍ਹ ਸਕਦੇ ਹੋ ਜੀ। ਤੋ ਹੁਣ ਅਗਾਂਹ ਤੋਂ ਅਸੀਂ ਕਨਫਿਊਜ਼ ਨਹੀਂ ਹੋਣਾ, ਇਹਨਾਂ ਸ਼ਬਦਾਂ ਦਾ ਜਿਹੜਾ ਉਚਾਰਨ ਆ ਉਹ ਗਿਣਤੀਵਾਚਕ ਅੰਕਾਂ ਦਾ ਹੀ ਉਚਾਰਨ ਅਸੀਂ ਕਰਨਾ ਹੈ। ਇਹਨੂੰ ਪਹਿਲਾ, ਦੂਜਾ, ਤੀਜਾ, ਚੌਥਾ ਇਸ ਢੰਗ ਦੇ ਨਾਲ ਅਸੀਂ ਨਹੀਂ ਪੜ੍ਹਨਾ। ਸਿੱਧਾ ਅਸੀਂ ਗਿਣਤੀਵਾਚਕ ਅੰਕਾਂ ਦਾ ਉਚਾਰਨ ਗਿਣਤੀਵਾਚਕ ਅੰਕਾਂ ਦੇ ਰੂਪ 'ਚ ਹੀ ਪੜ੍ਹਾਂਗੇ। ਤੇ ਪਦੇ ਅੱਠ, ਦੋ ਤੁਕੇ ਸੱਤ, ਇੱਕ ਤੁਕਾ ਇੱਕ, ਜਾਂ ਪੰਜ ਪਦੇ ਨੌ, ਦੋ ਤੁਕੇ ਪੰਜ। ਇਸੇ ਤਰ੍ਹਾਂ ਛੱਕਾ ਇੱਕ, ਛੱਕਾ ਦੋ, ਦੋ। ਠੀਕ ਹੈ ਜੀ। ਤੋ ਕਿਸੇ ਨੇ ਕੋਈ ਸਵਾਲ ਪੁੱਛਣਾ ਹੋਵੇ ਤੇ ਆਪ ਜੀ ਆ ਨੰਬਰ ਵੀ ਮੈਂ ਦਿੱਤਾ ਹੋਇਆ, ਇਹਦੇ ਤੇ ਤੁਸੀਂ ਕਾਲ ਕਰਕੇ WhatsApp number ਆ ਇੱਥੇ ਤੁਸੀਂ ਪੁੱਛ ਸਕਦੇ ਹੋ ਜੀ। ਸਾਰਿਆਂ ਦਾ ਧੰਨਵਾਦ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।